ਮੇਰੀ ਵਾਸੀ ਦਵਾਈ ਖਾਲੀ ਇਹ ਮੇਰੇ ਮੰਮੀ ਡੈਡੀ ਨਾਲ ਲੜਦੇ ਝਗੜਦੇ ਆਪਸ ਵਿੱਚ ਲੱਗਦੇ ਕਿੰਨੇ ਇਹ ਕਹਿੰਦੇ ਸੀ ਵੀ ਤੁਸੀਂ ਆਪਣੇ ਪਲਾਟ ਤੇ ਚੱਲ ਜਿਓ ਖਾਲੀ ਜੀ ਇਦਾਂ ਹੀ ਆਪਣੇ ਖੇਰ ਤੇ ਪਾਓ ਕਮਰੇ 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 ਪਾਓ ਤੇ ਆਪਣੇ ਰਹੋ ਉੱਥੇ ਤੇ ਦੁਖੀ ਹੋ ਗਏ ਉਹਨਾਂ ਦਵਾਈ ਖਾਲੀ ਮਹੀਨਿਆਂ ਤੋਂ ਗੱਲ ਚੱਲਦੀ ਆਉਂਦੀ ਸੀ ਤੇ ਇਦਾਂ ਹੀ ਅੱਗੇ ਚੱਲਦਾ ਸੀ ਮਾਰਾ ਮੋਟਾ ਤਾਂ ਹੀ ਘੜੇ ਬੈਕ ਨਿਬੇੜ ਲੈਨੇ ਆ ਗੱਲ ਅਸੀਂ ਕਿਹਾ ਵੀ ਚੱਲ ਨਿਬੜ ਜੇਗੀ ਸਾਨੂੰ ਨਹੀਂ ਇਹ ਗੱਲ ਦਾ ਪਤਾ ਵਾਕਿਆ ਅਸੀਂ ਕੰਮਕਾਰਾਂ ਤੇ ਗਿਆ ਮੈਂ ਵੀ ਕੰਮ ਤੇ ਆ ਤਮਗਰ ਨੇ ਕੰਮ ਕਰ ਲਿਆ ਸਹਿਰ ਗਈ ਸਹਿਰੋਂ ਆ ਕੇ ਪਤਾ ਲੱਗਾ ਮੈਨੂੰ ਦਵਾਈ ਖਾ ਲਈ ਤੈਨੂੰ ਕਿਸ ਤਰ੍ਹਾਂ ਪਤਾ ਲੱਗਾ ਕਿ ਉਹਨੇ ਦਵਾਈ ਖਾ ਲਈ ਮੈਨੂੰ ਫੋਨ ਗਿਆ ਸਰ ਕੰਮ ਇਹ ਤੇ ਕੀ ਚਾਹੁੰਦੇ ਹੋ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਮੇਰੇ ਮੰਮੀ ਡੈਰੀ ਨੇ ਸਜ਼ਾ ਦਿੱਤੀ ਜਾਵੇ ਗਲਤੀ ਉਹਨਾਂ ਦੀ ਮੇਰਾ ਨਾਮ ਰੋਬਿੰਦਰਾਵਾ ਸ਼ਿਹਾਦਰ ਨਗਰ ਮਹੱਲਾ ਮੈਂ ਤਾਂ ਮੈਂ ਉੱਥੋਂ ਦਾ ਮੌਜੂਦਾ ਐਮਸੀ ਹਾਂ ਜੀ ਇਹ ਆਪਣੇ ਸਹੁਰੇ ਨੂੰ ਤੰਗ ਆ ਕੇ ਕੁੜੀ ਨੇ ਦਵਾਈ ਖਾਦੀ ਹੈ ਜੀ ਪਹਿਲਾਂ ਵੀ ਇਹ ਕੁੜੀ ਦੇ ਸਹੁਰੇ ਨੂੰ ਤੰਗ ਪ੍ਰੇਸ਼ਾਨ ਕਰਦੇ ਦੋ ਤਿੰਨ ਵਾਰੀ ਪਹਿਲਾਂ ਵੀ ਮੈਰਾ ਹੀ ਨਾਮ ਕਰਵਾ ਚੁੱਕਾ ਹਾਂ ਜੀ ਇਹ ਹਸਪੀਟਲ ਬਰੋਲ ਹਸਪੀਟਲ ਗਏ ਸੀ ਲੈ ਕੇ ਕੁੜੀ ਦਾ ਭਰਾ ਗਿਆ ਤੇ ਜਦੋਂ ਉਹਨਾਂ ਨੇ ਖੜਿਆ ਦੁੱਤੇ ਜਾਂਦੇ ਉਹਨਾਂ ਨੇ ਮੇਰੇ ਤੋਂ ਕੋਸ਼ਿਸ਼ ਕਰ ਦਿੱਤਾ ਗਿਆ ਕੁੜੀ ਨੂੰ ਤੇ ਪ੍ਰਸ਼ਾਸਨ ਨੇ ਵੀ ਮਨ ਕਰ ਦਿੱਤੇ ਭਾਜੀ ਪ੍ਰਸ਼ਾਸਨ ਦੇ ਮੰਗ ਕਰਦੇ ਆਂ ਵੀ ਕੁੜੀ ਦੇ ਜਿਹੜੇ ਭਰਾ ਭੈਣਾਂ ਉਹਨਾਂ ਦੇ ਨਾਲ ਨਿਆਂ ਕੀਤਾ ਜਾਵੇ ਭਾਜੀ ਅਸੀਂ ਪ੍ਰਸ਼ਾਸਨ ਦੇ ਵੀ ਮੰਗ ਕਰਦੇ ਆਂ ਵੀ ਕੁੜੀ ਕੁੜੀ ਦੇ ਸਹੁਰਿਆਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਭਾਜੀ ਦਾ ਨਾਮ ਲੱਭਾ ਮੱਲਹੀਆ ਦਾ ਨਗਰ ਡਿਸਟ੍ਰਿਕਟ ਗੁਰਦਾਸਪੁਰ ਭਾਜੀ ਇਹ ਮੇਰੀ ਭੈਣ ਦੀ ਡੈਥ ਹੋਈ ਹੈ ਉਹਨਾਂ ਦਾ ਨਾਮ ਕੌਮਲੀ ਅਮੀਪੁਰ ਵਿਆਹ ਹੀ ਡਿਸਟ੍ਰਿਕਟ ਉਦਾਹਪੁਰ ਪੈਂਦੀ ਆ ਉਹਨਾਂ ਦੇ ਫਸਟ ਸਪੰਡ ਦਾ ਨਾਮ ਸੰਦੀਪ ਭਾਜੀ ਉਹਨਾਂ ਦੀ ਡੈਥ ਹੋਏ ਇੱਕ ਹੀ ਸੱਸ ਸੋਹਰਾ ਉਹਨਾਂ ਨੂੰ ਤੰ ਈ ਨਾ ਹੀ ਉਹਨਾਂ ਦਾ ਨਾਂ ਹੀ ਸੋਹਰੇ ਦਾ ਨਾਂ ਹੀ ਕਰਮੇਸ਼ਾ ਸੱਸ ਦਾ ਨਾਂ ਹੀ ਮਨਜੀਤ ਕੋਲ ਜੀ ਸਾਨੂੰ ਬਰਿਆਚਰ ਹੋ ਗਿਆ ਜੀ ਇਹਨਾਂ ਦੀ ਸ਼ਾਦੀ ਹੋਈ ਨੂੰ 12 ਸਾਲ ਇਤਨੀ ਕਹਿੰਦੇ ਤੁਹਾਨੂੰ ਮਤਲਬ ਕਿ ਇਹ ਸ਼ੁਰੂ ਸ਼ੁਰੂ ਤੋਂ ਜੋ ਬੱਚੇ ਹੋਏ ਹਨ ਤੇ ਬੱਚੇ ਵੀ ਆਪਾਂ ਹੀ ਸਾਂਭੇ ਆ ਤਿੰਨ ਬੱਚੇ ਹੋਏ ਤਿੰਨੇ ਵੱਡੇ ਆਪਰੇਸ਼ਨ ਹੋਏ ਆ ਦੋ ਕੁੜੀਆਂ ਇੱਕ ਮੁੰਡਾ ਉਹ ਸਾਰੇ ਪੈਸੇ ਵੀ ਆਪਾਂ ਲਾਏ ਸਾਂਭੇ ਵੀ ਆਪਾਂ ਇਹ ਪਿੱਛੇ ਕੋਈ ਨਹੀਂ ਹੁੰਦਾ ਰਿਆ ਤੇ ਇਹਨਾਂ ਨੇ ਜੀ ਇਹਾਂ ਨਦੀ ਹੋਇਆ ਕਿਹਕਰ ਹੋਇਆ ਇਹ ਨਦੀ ਦਾ ਤੋਂ ਇਹ ਭਾਜੀ ਇਹਨਾਂ ਦੇ ਦੁੱਖ ਮਲ ਕੇ ਸੱਸ ਸੋਹਰਾ ਤੰਗ ਕਰਦੇ ਸੀ ਇਹਨਾਂ ਦੇ ਦੁੱਖ ਉਹਨਾਂ ਨੇ ਮਲ ਕੇ ਦਵਾਈ ਖਾ ਲਈ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਤੁਹਾਨੂੰ ਭਾਜੀ ਪਤਾ ਲੱਗਾ ਇਹ ਮੈਨੂੰ ਫੋਨ ਆਇਆ ਸੀ ਉਹ ਵੀ ਕਿਸੇ ਹੋਰ ਦਾ ਫੋਨ ਮੇਰੀ ਭੈਣ ਦਾ ਸੀ ਲੇਕਿਨ ਕੀਤਾ ਕਿਸੇ ਹੋਰ ਨੇ ਸੀ ਉਹ ਇਹਨਾਂ ਨੇ ਪਿੰਡ ਚ ਇਹਨਾਂ ਦੀ ਮਾਮੀ ਲੱਗਦੀ ਆ ਪਿੰਡ ਚ ਉਦੋਂ ਮਮਤਾ ਉਹਦਾ ਨਾਮ ਜੀ ਪਰ ਸੱਸਨ ਤੋਂ ਭਾਜੀ ਇਹ ਇਵੇਂ ਮੰਗ ਕਰਦੇ ਆ ਕਿ ਇਹਨੂੰ ਇਹਨਾਂ ਤੇ ਕਾਰਵਾਈ ਕੀਤੀ ਜਾਏ ਸਖਤ ਤੋਂ ਸਖਤ ਤੇ ਇਹਨਾਂ ਦੇ ਪਰਚਾ ਕੱਟਿਆ ਜਾਵੇ ਤੇ ਆਪਾਂ ਉਹਨਾਂ ਚੱਕ ਆਪਣੀ ਕੁੜੀ ਨਹੀਂ ਦਫਰਾਨੀ ਜਿੰਨਾ ਚੱਕ ਕੇ ਇਹਨਾਂ ਤੇ ਪਹਚਾਣਾ ਘਟੋਇਆ ਜਾਂ ਅੰਦਰ ਨਾਲ ਗਏ ਤੇ ਜੇ ਸਾਨੂੰ ਲੋੜ ਪਈ ਤੇ ਆਪਾਂ ਧਰਨਾ ਵੀ ਲਾ ਸਕਦੇ ਆ ਮੇਰੀ ਬਾਸੀ ਜੀ ਦਵਾਈ ਖਾਲੀ ਇਹ ਮੇਰੇ ਮੰਮੀ ਡੈਡੀ ਨਾਲ ਲੜਦੇ ਝਗੜਦੇ ਆਪਸ ਵਿੱਚ ਲੜਦੇ ਕੰਨੇ ਇਹ ਕਹਿੰਦੇ ਸੀ ਵੀ ਤੁਸੀਂ ਆਪਣੇ ਪਲਾਟ ਤੇ ਚਲ ਜਿਓ ਖਾਲੀ ਜੀ ਇਦਾਂ ਹੀ ਆਪਣੇ ਖੇਰ ਤੇ ਪਾਓ ਕਮਰਾ ਕਮਰੇ ਕਮਰੇ ਪਾਓ ਤੇ ਆਪਣੇ ਰੋ ਉੱਥੇ ਤੇ ਦੁਖੀ ਹੋ ਕੇ ਉਹਨਾਂ ਦਵਾਈ ਖਾਲੀ ਮਹੀਨਿਆਂ ਤੋਂ ਗੱਲ ਚੱਲਦੀ ਆਉਂਦੀ ਹੀ ਤੇ ਇਦਾਂ ਹੀ ਅੱਗੇ ਚੱਲਦਾ ਹੀ ਮਾਰਾ ਮੋਟਾ ਤਾਂ ਹੀ ਘੜੇ ਬੈਕ ਨਿਬੇਰ ਲੈਨੇ ਹਾਂ ਗੱਲ ਅਸੀਂ ਕਿਹਾ ਵੀ ਚੱਲ ਨਿਬੜ ਜੇਗੀ ਸਾਨੂੰ ਨਹੀਂ ਇਹ ਗੱਲ ਦਾ ਪਤਾ ਵਾਕਿਆ ਅਸੀਂ ਕੰਮਕਾਰਾਂ ਤੇ ਗਿਆ ਮੈਂ ਵੀ ਕੰਮ ਤੇ ਹਾਂ ਤੇ ਮਗਰੋਂ ਇਹਨੇ ਕੰਮ ਕਰ ਲਿਆ ਸ਼ਹਿਰ ਗਈ ਸ਼ਹਿਰੋਂ ਆ ਕੇ ਪਤਾ ਲੱਗਾ ਮੈਨੂੰ ਦਵਾਈ ਖਾਣੀ ਐਨੂੰ ਕਿਸ ਤਰ੍ਹਾਂ ਪਤਾ ਲੱਗਾ ਕਿ ਇਹਨੇ ਦਵਾਈ ਖਾਣੀ ਮੈਨੂੰ ਫੋਨ ਗਿਆ ਸਰ ਕੰਮ ਮਿਲ ਗਿਆ ਤੁਸੀਂ ਕੀ ਜਾਂਦੇ ਹੋ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਮੇਰੇ ਮੰਮੀ ਡੈਡੀ ਨੇ ਸਜਾ ਦਿੱਤੀ ਜਾਵੇ ਗਲਤੀ ਉਹਨਾਂ ਦੀ। ਇਹ ਨਾ ਰੋਬਿੰਦਰਾਵਾ ਸ਼ਿਗਾਦਨਗਰ ਮੱਲਾ ਮੈਰਾ ਮੈਂ ਉੱਥੋਂ ਦਾ ਮੌਜੂਦਾ ਐਮਸੀ ਹਾਂ ਜੀ। ਇਹ ਆਪਣੇ ਸਹੁਰੇ ਨੂੰ ਤੰਗ ਆ ਕੇ ਕੁੜੀ ਨੇ ਦਵਾਈ ਖਾਧੀ ਹੈ ਜੀ। ਪਹਿਲਾਂ ਵੀ ਇਹ ਕੁੜੀ ਦੇ ਸਹੁਰੇ ਨੂੰ ਤੰਗ ਪ੍ਰੇਸ਼ਾਨ ਕਰਦੇ ਦੋ ਤਿੰਨ ਵਾਰੀ ਪਹਿਲਾਂ ਵੀ ਮਰਾਇਨਾਮ ਕਰਵਾ ਚੁੱਕਾ ਹਾਂ ਜੀ। ਇਹ ਹਸਪੀਟਲ ਬਰੋਲ ਹਸਪੀਟਲ ਗਏ ਸੀ ਲੈ ਕੇ ਕੁੜੀ ਦਾ ਭਰਾ ਗਿਆ ਵਾ ਨਾਲ ਤੇ ਜਦੋਂ ਉਹਨਾਂ ਨੇ ਖੜਿਆ ਤੁਸੀਂ ਜਾਂਦੇ ਉਹਨਾਂ ਨੇ ਮੇਰੇ ਤੋਂ ਕੋਸ਼ਿਸ਼ ਕਰ ਦਿੱਤਾ ਗਿਆ ਕੁੜੀ ਨੂੰ। ਤੇ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ? ਭਾਜੀ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਆਂ ਵੀ ਕੁੜੀ ਦੇ ਜਿਹੜੇ ਭਰਾ ਭੈਣਾਂ ਉਹਨਾਂ ਦੇ ਨਾਲ ਨਿਆਕ ਕੀਤਾ ਜਾਵੇ ਭਾਜੀ ਅਸੀਂ ਪ੍ਰਸ਼ਾਸ ਤਨਾ ਲੱਬਾ ਮਲਹਿਆ ਦਾ ਨੰਗਲ ਡਿਸਟ੍ਰਿਕਟ ਗੁਰਦਾਸਪੁਰ ਜੀ ਇਹ ਮੇਰੀ ਭੈਣ ਦੀ ਡੈਥ ਹੋਈ ਹੈ ਉਹਨਾਂ ਦਾ ਨਾਮ ਕੌਮਲੀ ਅਮੀਪੁਰ ਵਿਆਹ ਹੀ ਡਿਸਟ੍ਰਿਕਟ ਉਦਾਹਪੁਰ ਪੈਂਦੀ ਆ ਉਹਨਾਂ ਦੇ ਹਸਪੰਦ ਦਾ ਨਾਮ ਸੰਦੀਪ ਭਾਜੀ ਉਹਨਾਂ ਦੀ ਡੈਥ ਹੋਏ ਇੱਕ ਹੀ ਸੱਸ ਸੋਹਰਾ ਉਹਨਾਂ ਨੂੰ ਤੰਗ ਕਰਦੇ ਸੀ ਕੀ ਨਾਹੀ ਉਹਨਾਂ ਦਾ ਉਹਨਾਂ ਦਾ ਨਾਮ ਹੀ ਸੋਹਰੇ ਦਾ ਨਾਮ ਹੀ ਕਰਮੇਸ਼ਾ ਸੱਸ ਦਾ ਨਾਮ ਹੀ ਮਨਜੀਤ ਕੋਲ ਜੀ ਸਾਨੂੰ ਬਰਿਆਚਰ ਹੋ ਗਿਆ ਜੀ ਇਹਨਾਂ ਦੀ ਸ਼ਾਦੀ ਹੋਈ ਨੂੰ 12 ਸਾਲ ਇਤਨੀ ਗਿੰਦੇ ਤੁਹਾਨੂੰ ਮਲਕੀ ਇਹ ਸ਼ੁਰੂ ਸ਼ੁਰੂ ਤੋਂ ਜੋ ਬੱਚੇ ਹੋਏ ਹਨ ਤੇ ਬੱਚੇ ਵੀ ਆਪਾਂ ਹੀ ਸਾਂਭੇ ਆ ਤਿੰਨ ਬੱਚੇ ਹੋਏ ਤਿੰਨੇ ਵੱਡੇ ਆਪਰੇਸ਼ਨ ਹੋਏ ਆ ਦੋ ਕੁੜੀਆਂ ਇੱਕ ਮੁੰਡਾ ਉਹ ਸਾਰੇ ਪੈਸੇ ਵੀ ਆਪਾਂ ਲਾਏ ਸਾਂਭੇ ਵੀ ਆਪਾਂ ਇਹ ਪਿੱਛੇ ਕੋਈ ਨਹੀਂ ਹੁੰਦਾ ਰਿਆ ਇਹ ਇਨਾਂ ਨੇ ਜਿਹੜੀ ਦੇਤਨਦੀ ਹੋਈ ਆ ਕਿਤਰਾ ਹੀ ਆ ਇਨਾਂ ਦੀ ਦੇਤ ਹੋਈ ਆ ਭਾਜੀ ਇਨਾਂ ਦੇ ਦੁੱਖੋਂ ਮਲਕੀ ਸੱਸ ਸੋਹਰਾ ਤੰਗ ਕਰਦੇ ਸੀ ਇਹਦੇ ਦੁੱਖੋਂ ਉਹਨਾਂ ਨੇ ਮਲਕੀ ਦਵਾਈ ਖਾ ਲਈ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਤੁਹਾਨੂੰ ਭਾਜੀ ਪਤਾ ਲੱਗਾ ਮੈਨੂੰ ਫੋਨ ਆਇਆ ਸੀ ਉਹ ਵੀ ਕਿਸੇ ਹੋਰ ਦਾ ਫੋਨ ਮੇਰੀ ਭੈਣ ਦਾ ਸੀ ਲੇਕਿਨ ਕੀਤਾ ਕਿਸੇ ਹੋਰ ਨੇ ਉਹ ਇਹਨਾਂ ਦੇ ਪਿੰਡ ਚ ਇਹਨਾਂ ਦੀ ਮਾਮੀ ਲੱਗਦੀ ਆ ਪਿੰਡ ਚ ਉਦੋਂ ਮਮਤਾ ਉਹਦਾ ਨਾਮ ਜੀ ਬਸ ਅਸਲ ਤੋਂ ਭਾਜੀ ਇਹ ਇਵੇਂ ਮੰਗ ਕਰਦੇ ਆ ਕਿ ਇਹਨੂੰ ਇਹਨਾਂ ਤੇ ਕਾਰਵਾਈ ਕੀਤੀ ਜਾਏ ਸਖਤ ਹੋ ਸਖਤ ਤੇ ਇਹਨਾਂ ਦੇ ਪਰਚਾ ਕੱਟਿਆ ਜਾਵੇ ਤੇ ਆਪਾਂ ਉਹਨਾਂ ਚੱਕ ਆਪਣੀ ਕੁੜੀ ਨਹੀਂ ਦਫਰਾਨੀ ਜਿੰਨਾ ਚੱਕ ਕੇ ਇਹਨਾਂ ਤੇ ਪਰਚਾ ਨਾ ਘਟੋਇਆ ਜਾਂ ਅੰਦਰ ਨਾ ਗਏ ਤੇ ਜੇ ਸਾਨੂੰ ਲੋੜ ਪਈ ਤਾਂ ਆਪਾਂ ਧਰਨਾ ਵੀ ਲਾ ਸਕਦੇ ਆ